ਸਰ, ਮੈਂ ਕਾਂਗਰਸ ਦੀ, ਮੇਰਾ ਨਾਮ ਰੀਤੂ ਹੈ, ਮੈਂ ਆਪਣੇ ਬਲਾਕ ਪ੍ਰਧਾਨ ਹਾਂ ਕਾਂਗਰਸ ਦੀ। ਤੇ ਇੱਥੇ ਮੀਡੀਆ ਅਸੀਂ ਤਾਂ ਬੁਲਾਈ ਹੈ ਸਰ, ਦੇਖੋ ਇੱਥੇ ਕਿੰਨੇ 200 250 ਬੰਦਾ ਹੈ, ਕਿਤੇ ਪਰੇਸ਼ਾਨ ਕੀਤਾ ਹੋਇਆ ਸਾਨੂੰ ਸਵੇਰ ਦਾ, ਕੋਈ ਸੁਣਵਾਈ ਨਹੀਂ ਹੈ। ਸਭ ਨੂੰ ਫੋਨ ਕਰਕੇ ਦੇਖ ਲਿਆ, ਕੋਈ ਨਹੀਂ ਸੁਣਦਾ ਹੈਗਾ ਇੱਥੇ, ਨਾ ਕੋਈ ਚੱਜ ਨਾਲ ਉਹਨਾਂ ਨੇ ਰਿਪਲਾਈ ਦਿੱਤਾ ਹੈ ਵੀ ਅੱਜ ਨਹੀਂ ਕੰਮ ਹੋਏਗਾ, ਕੱਲ੍ਹ ਹੋਏਗਾ, ਜਾਂ ਇੰਨੇ ਤੋਂ ਇੰਨੇ ਟਾਈਮ ਤੱਕ ਆਓ। ਕੰਮ ਸਾਰਾ ਲਾਇਸੈਂਸ ਦਾ ਸਰ, ਮੇਰਾ ਹੀ ਨਹੀਂ ਇਕੱਲਾ, ਸਾਰਿਆਂ ਦਾ ਆ। ਤੇ ਜਿੰਨੇ ਮੇਰੇ ਮਗਰ 200 ਬੰਦਾ ਖੜਾ ਹੈ, ਸਭ ਦਾ ਕੰਮ ਨੂੰ।
ਜੀ, ਕੀ ਕਹਿ ਕੀ ਰਹੇ ਨੇ ਤੁਹਾਨੂੰ? ਕੋਈ ਅਫਸਰ ਮਿਲਿਆ?
ਕੀ ਰਿਪਲਾਈ ਕਰ ਰਹੇ ਆ ਸਰ, ਦੱਸੋ ਤੁਸੀਂ ਸਾਰੇ ਜਣੇ।
ਆ ਰਹੇ ਆ ਜੀ, ਆ ਰਹੇ, ਇੱਧਰ ਆਓ ਜੀ।
ਬਸ ਇਹੀ ਕਹਿੰਦੇ ਆ ਸਰ, ਆ ਰਹੇ ਆ, ਆ ਰਹੇ ਆ, ਆ ਰਹੇ ਆ। ਆਣਗੇ ਕਦੋਂ ਸਰ? ਸਵੇਰ ਦੇ 10 ਵਜੇ ਦਾ, ਹੁਣ ਦੇਖ ਲਓ 2 2:30 ਵੱਜ ਰਹੇ ਆ।
ਤੇ ਕਿੰਨੇ ਦਿਨਾਂ ਤੋਂ ਤੁਸੀਂ ਇੱਦਾਂ ਪਰੇਸ਼ਾਨ ਹੋ?
ਇਹ 2 ਦਿਨ ਹੋ ਗਏ ਸਰ ਪਰੇਸ਼ਾਨ ਹੁੰਦਿਆਂ ਨੂੰ।
ਕਿਸੇ ਸੀਨੀਅਰ ਅਧਿਕਾਰੀ ਨਾਲ ਗੱਲਬਾਤ ਕੀਤੀ ਤੁਸੀਂ?
ਕਿਸੇ ਸੀਨੀਅਰ ਨਾਲ ਕੀਤੀ ਸੀ ਗੱਲਬਾਤ ਸਰ,
ਨਹੀਂ, ਉਹ ਕੋਈ ਜਵਾਬ ਨਹੀਂ ਦਿੱਤਾ।
ਕੋਈ ਰਿਸਪੌਂਸ ਹੀ ਨਹੀਂ ਦਿੰਦੇ ਸਰ।
ਜੀ, ਕੀ ਮੰਗ ਕੀ ਕਰਦੇ ਹੋ ਪ੍ਰਸ਼ਾਸਨ?
ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਸਰ, ਜਿਹੜੇ ਸੀਟਾਂ ਤੇ ਬੈਠੇ ਉਹਨਾਂ ਦਾ ਕੰਮ ਤਾਂ ਕਰਨ, ਫੀਸਾਂ ਕਿਉਂ ਲੈਂਦੇ ਹੋ ਸਰਕਾਰ ਤੋਂ? ਆ ਦੇਖੋ, ਰੋਜ਼ ਦੇ ਲਾਰੇ ਲਾ ਕੇ ਹੁਣ ਆਏ ਆ। ਆ ਟਾਈਮ ਦੇਖ ਲਓ ਸਰ।
ਸਵੇਰ ਤੋਂ 8 ਵਜੇ ਦੀ
ਇਹਨਾਂ ਦਾ ਲਓ ਸਰ।
8 ਵਜੇ ਦੇ ਲੋਕ ਇੱਥੇ ਬੈਠੇ ਆ ਜੀ। ਔਰ ਇਹ ਇਹਨਾਂ ਦਾ ਇੱਕ ਮੁਲਾਜ਼ਮ ਹੈ ਅੰਦਰ ਮੁੰਡਾ ਜਿਹੜਾ ਲਿਖਦਾ, ਉਹ ਕਹੀ ਜਾਂਦਾ ਅੱਧੇ ਘੰਟੇ ਤੱਕ ਆਉਂਦੇ ਆ ਜੀ, 10 ਮਿੰਟ ਤੱਕ ਆਉਂਦੇ ਆ। ਫਿਰ ਇਹਨਾਂ ਨੇ ਟਾਈਮ ਦਿੱਤਾ 11:30 ਵਜੇ ਦਾ, 11:30 ਵੇਟ ਕਰੀ, 12 ਵੱਜ ਗਏ, 1 ਵੱਜ ਗਿਆ, ਹੁਣ 2 ਵੱਜ ਗਏ ਜੀ। ਉਹ ਪਹਿਲਾਂ ਕਹਿੰਦਾ ਮੇਰਾ ਤਾਂ ਫੋਨ ਹੀ ਚੱਕਣਾ ਬੰਦ ਕਰ ਗਿਆ। ਮੀਡੀਆ ਵਾਲਿਆਂ ਨੇ ਫੋਨ ਕਰਿਆ, ਉਹ ਫੋਨ ਨਹੀਂ ਚੱਕ ਰਿਹਾ ਕਿਸੇ ਦਾ। ਇੰਨੇ ਇਹਨਾਂ ਨੂੰ ਰਿਸਪੌਂਸ ਕੋਈ, ਇਹਨਾਂ ਦੀ ਜ਼ਿੰਮੇਵਾਰੀ ਉਹ ਨਹੀਂ ਬਣਦੀ। ਔਰ ਪਬਲਿਕ ਸਵੇਰ ਦੀ ਭੁੱਖੀ ਹੈ ਇੱਥੇ। ਔਰ ਦੱਸੋ ਇਹ ਪਬਲਿਕ ਇਹਨਾਂ ਦਾ ਕਸੂਰ ਕੀ ਆ?
ਕੀ ਨਾਮ ਕੀ ਤੁਹਾਡਾ?
ਮੇਰਾ ਨਾਮ ਲਖਵਿੰਦਰ ਸਿੰਘ ਹੈ ਜੀ।
ਕੰਮ ਕੀ ਹੈ ਤੁਹਾਡਾ?
ਅਸੀਂ ਲਾਇਸੈਂਸ ਦੀ ਆਪਣੇ ਬੇਟੇ ਦੀ ਉਹ ਆਪਣੇ ਡਰਾਈਵਿੰਗ ਟਰਾਈ ਦੇਣ ਆਏ ਸੀ ਇੱਥੇ।
ਜੀ, ਕਿੰਨੀ ਦੇਰ ਤੋਂ ਤੁਸੀਂ ਆਏ ਹੋਏ ਹੋ?
ਅਸੀਂ ਇੱਥੇ 10 ਵਜੇ ਦੇ ਬੈਠੇ ਆ ਜੀ।
ਕਿੰਨਾ ਟਾਈਮ ਹੋ ਗਿਆ ਜੀ?
ਅੱਜ ਹੁਣ ਦੇਖ ਲਓ ਤੁਸੀਂ, 2 ਵੱਜ ਗਏ ਜੀ, 2, 2:15 ਹੋ ਚੱਲੇ।
8:30 ਤੇ ਆਏ ਆ ਜੀ।
ਮੰਗ ਸਰ, ਸਾਨੂੰ ਤਾਂ ਜਿਵੇਂ ਟਾਈਮ ਤੇ ਉੱਤੇ ਕੰਮ ਹੋਣਾ ਚਾਹੀਦਾ ਸੀ ਸਾਡਾ। ਅਸੀਂ ਸਵੇਰ ਦੇ ਭੁੱਖੇ ਬੈਠੇ ਆ, ਕਾਹਦੇ ਲਈ ਬੈਠੇ ਆ ਉਰੇ? ਪਰ ਉਹ ਲਾਰੇ ਤੇ ਲਾਰਾ, ਲਾਰੇ ਤੇ ਲਾਰਾ। ਪਬਲਿਕ ਕਿੰਨੀ ਪਬਲਿਕ ਪਰੇਸ਼ਾਨ ਹੋਈ ਹੈ, 150 200 ਬੰਦਾ ਉਰੇ ਪਰੇਸ਼ਾਨ ਹੋ ਰਿਹਾ।
ਕੀ ਮੰਗ ਹੈ ਪ੍ਰਸ਼ਾਸਨ ਦੀ, ਸਰਕਾਰ ਚੱਲਦੀ ਹੈ?
ਸਰਕਾਰ ਦੀ ਹੈਗੀ ਹੈ ਸਰ।
ਦੇਖੋ ਸਰ, ਇਹਨਾਂ ਦੇ ਉੱਤੇ ਕੋਈ ਹੈ ਹੀ ਨਹੀਂ। ਔਰ ਤੁਸੀਂ ਟਰੈਕ ਦਾ ਹਾਲ ਦੇਖੋ, ਉੱਥੇ ਜਾਨਵਰ ਕਿਵੇਂ ਘੁੰਮਦਾ ਟਰੈਕ ਦੇ ਵਿੱਚ। ਔਰ ਕਿਸੇ ਗੱਡੀ ਦੇ ਵਿੱਚ ਕੋਈ ਜਾਨਵਰ ਵੜ ਗਿਆ ਜਾਂ ਕੋਈ ਅਣਹੋਣੀ ਹੋ ਗਈ, ਕੌਣ ਪ੍ਰਸ਼ਾਸਨ ਜ਼ਿੰਮੇਵਾਰ ਹੈਗਾ?
ਝਾੜ ਦੇਖੋ ਕਿੰਨਾ
ਔਰ ਦੁਬਾਰਾ ਫੀਸਾਂ ਜਿਹੜੀਆਂ ਅੱਜ ਜੇ ਨਾ ਫੋਟੋ ਹੋਈ ਕਿਸੇ ਦੀ ਔਰ ਨਾ ਜੇ ਡਰਾਈਵ ਹੋਈ ਉਹਨਾਂ ਦੀ, ਟੈਸਟ ਨਾ ਹੋਈ, ਤਾਂ ਉਹ ਜਿਹੜਾ ਪੈਸਾ ਦੁਬਾਰਾ ਫੀਸ ਭਰਨੀ ਪਈ, ਉਹ ਕੌਣ ਦੇਊਗਾ? ਔਰ ਇੱਕ ਦਿਹਾੜੀਦਾਰ ਬੰਦਾ ਇੱਥੇ ਆਇਆ ਹੋਇਆ ਜੇ ਕੋਈ, ਤਾਂ ਉਹ ਦਿਹਾੜੀਦਾਰ ਬੰਦੇ ਦੀ 500 ਰੁਪਏ ਦਿਹਾੜੀ ਆ ਔਰ 1300 ਰੁਪਏ ਫੀਸ ਭਰ ਕੇ ਆਇਆ। ਔਰ ਇੱਕ ਤਾਂ ਉਹਦੀ ਦਿਹਾੜੀ ਗਈ ਆ, 500 ਰੁਪਏ ਦੀ ਦਿਹਾੜੀ ਗਈ, 1300 ਹੋ ਗਿਆ, 1300 ਨੂੰ ਦੁਬਾਰਾ ਲਾਇਆ। ਇਹ ਪੈਸੇ ਦੀ ਭਰਪਾਈ ਕੌਣ ਕਰੂਗਾ?
ਕੌਣ ਕਰੂਗਾ?
ਜਵਾਬ ਚਾਹੀਦਾ ਸਾਨੂੰ। ਤੇ ਕੌਣ ਜਵਾਬ ਦਿੰਦਾ? ਕੋਈ ਨਹੀਂ ਜਵਾਬ ਦੇ ਇੱਥੇ।
ਪਿੱਛੇ ਬੰਦ।
ਭਾਈ, ਨਾਮ ਦੱਸੋ, ਕੀ ਨਾਮ ਹੈ?
ਧਰਮਿੰਦਰ ਸਿੰਘ ਜੀ।
ਧਰਮਿੰਦਰ ਜੀ, ਸਵੇਰ ਤੋਂ ਲੋਕ 7:30 ਵਜੇ ਤੋਂ ਬਾਹਰ ਖੜੇ ਨੇ ਆਰਟੀਓ ਦਫ਼ਤਰ ਦੇ ਬਾਹਰ, ਤੇ ਜਿਨ੍ਹਾਂ ਦਾ ਅੱਜ ਲਾਇਸੈਂਸ ਦੀ ਜਿਹੜੀ ਹੁਣ ਟੈਸਟ ਡਰਾਈਵਿੰਗ ਹੋਣੀ ਸੀ, ਪਰ ਹੁਣ 2 ਵੱਜ ਚੁੱਕੇ, ਤੁਸੀਂ 2 ਵਜੇ ਆਫਿਸ ਆ ਰਹੇ ਹੋ।
ਸਰ, ਮੈਂ ਕਿਸੇ ਕੇਸ ਦੇ ਗਵਾਹੀ ਦੇ ਤੌਰ ਤੇ ਵਿਜੀਲੈਂਸ ਦਫ਼ਤਰ ਗਿਆ ਸੀਗਾ।
ਅੱਛਾ ਜੀ।
ਆਰਟੀਓ ਸਾਹਿਬ ਦੇ ਹੁਕਮ ਨਾਲ। ਉਹ ਮੈਂ ਹੁਕਮ ਜਦੋਂ ਜਿੱਦਾਂ ਮੈਨੂੰ ਆਇਆ, ਮੈਨੂੰ ਜਾਣਾ ਪਿਆ, ਗਵਾਹੀ ਦੇਣ ਉਪਰੰਤ ਮੈਂ ਇੱਥੇ ਪਹੁੰਚਿਆ ਜੀ।
ਪੰਜਾਬ ਸਰਕਾਰ ਵੱਲੋਂ ਤਾਂ ਹੁਕਮ ਜਾਰੀ ਕੀਤੇ ਗਏ ਆ ਵੀ ਸਾਰੇ ਅਧਿਕਾਰੀ ਆਪਣੇ ਟਾਈਮ ਸਿਰ ਡਿਊਟੀ ਤੇ ਆਉਣਗੇ ਤੇ ਟਾਈਮ ਸਿਰ 2 ਵਜੇ ਜਾ ਸਕਦੇ ਆ, ਪਰ ਤੁਸੀਂ ਆਪਣੀ ਡਿਊਟੀ ਤੇ ਤਾਂ ਹੈ ਹੀ ਨਹੀਂ ਸੀਗੇ।
ਮੈਂ ਵੀਰੇ 8:30 ਵਜੇ, 8:30 ਵਜੇ ਦਾ ਮੈਂ ਵੀ ਇੱਥੇ ਬੈਠਾ, ਹਾਜ਼ਰੀ ਮੇਰੀ ਲੱਗੀ ਹੈ, ਚੈੱਕ ਕਰ ਸਕਦਾ ਆਨਲਾਈਨ।
ਆਰਟੀਓ ਅੱਛਾ, ਪਰ ਲੋਕ 10 ਵਜੇ ਬੈਠੇ ਸੀ, ਹੈ ਹੀ ਨਹੀਂ, ਤੁਸੀਂ ਆਏ ਨਹੀਂ ਸਵੇਰ ਦਾ।
8:30। ਉਹ ਦਫ਼ਤਰ ਦਾ ਟਾਈਮ 9 ਵਜੇ ਦਾ, 10 ਲੋਕ 7:30 ਕੀ ਕਰਨਾ, ਤੂੰ ਵੀ ਸਿਆਣਾ ਜੀ।
ਪਰ ਲੋਕ ਤਾਂ ਤਾਂ ਬੈਠੇ।
ਵੀਰੇ, ਮੇਰੇ ਕੋਲ ਪ੍ਰੂਫ ਹੈਗਾ, 8:30 ਵਜੇ ਮੈਂ ਹਾਜ਼ਰੀ ਲਾ ਕੇ ਗਿਆ, ਉਰੇ ਕੋਈ ਨਹੀਂ ਸੀਗਾ ਉਦੋਂ।
ਅੱਛਾ ਜੀ।
ਆਨਲਾਈਨ ਹਾਜ਼ਰੀ ਲੱਗਦੀ ਹੈ, ਤੁਸੀਂ ਫੋਨ ਤੇ ਚੈੱਕ ਕਰ ਸਕਦੇ ਹੋ।
ਪਰ ਹੁਣ ਆਫਿਸ ਦੇ ਕੰਮ ਗਏ ਸੀਗੇ ਤੇ ਤੁਹਾਡੇ ਇਲਾਵਾ ਕਿਸੇ ਦੀ ਡਿਊਟੀ ਨਹੀਂ ਲਗਾਈ ਗਈ?
ਹਾਂ, ਉਹ ਦਫ਼ਤਰੀ ਕੰਮ ਗਏ ਸੀਗੇ। ਵੀਰੇ, ਟਰੈਕ ਦੀ ਆਈਡੀ ਹੈਗੀ, ਆਪਾਂ ਦੋ ਤਾਂ ਬੁਲਾਈ ਨੇ ਉਰੇ।
ਜੀ, ਦੂਸਰਾ ਇੰਪਲਾਈ ਬੈਠੇ ਸੀ ਦੂਸਰੀ ਸਾਈਡ ਤੇ।
ਇੱਕ ਤਿੰਨ ਬੁਲਾਈਆਂ ਵੀਰੇ, ਇੱਕ ਬੰਦਾ ਫੋਟੋ ਕਰ ਰਿਹਾ, ਇੱਕ ਸਕਰੂਟਨੀ ਕਰ ਰਿਹਾ, ਤੀਸਰੇ ਟੈਸਟ ਲੈਣਾ।
ਤੇ ਇਹ ਵੱਡੀ ਲਾਪਰਵਾਹੀ, ਜੇ ਮੰਨ ਲਓ ਤੁਸੀਂ ਵੀ ਆਪਣੇ ਕੰਮ ਗਏ ਹੋ, ਤੁਸੀਂ ਆਫਿਸ ਦੇ ਕੰਮ ਗਏ ਹੋ।
ਮੈਂ ਤਾਂ ਆਫਿਸ ਦਾ ਦਫ਼ਤਰੀ ਕੰਮ ਗਿਆ।
ਇਹ ਜਿਹੜਾ ਕੰਮ ਹੈ, ਲੋਕਾਂ ਦਾ ਕੰਮ ਜਿਹੜਾ ਰੁਕਦਾ ਪਿਆ, ਇਹਦੇ ਵਾਸਤੇ ਕੋਈ ਜ਼ਿੰਮੇਵਾਰੀ ਲੈਣੀ ਚਾਹੀਦੀ ਹੈ, ਤੁਸੀਂ ਆਪ ਸਮਝਦਾਰ ਹੋ।
ਵੀਰੇ, ਤੁਸੀਂ ਰਿਗਾਰਡਿੰਗ ਸਾਹਿਬ ਨਾਲ ਗੱਲ ਕਰ ਲਓ, ਮੈਂ ਤੁਹਾਨੂੰ ਕਹਿ ਰਿਹਾ ਜੀ।
ਕਿਤੇ ਨਾ ਕਿਤੇ ਗਲਤੀ ਤਾਂ ਹੈ।
ਉਹ ਗਵਾਹੀ ਵੀ ਵੀਰੇ, ਉਹ ਵੀ ਕੇਸ ਹੈ, ਗਵਾਹੀ ਵੀ ਕਿਸੇ ਨੇ ਤਾਂ ਦੇਣੀ ਹੈ।
ਪਰੇਸ਼ਾਨ ਹੋ ਰਹੇ ਨੇ ਲੋਕ, ਤਾਂ ਪਰੇਸ਼ਾਨ ਹੋ ਰਹੇ ਨੇ ਭਾਜੀ।
ਜਿਹੜੇ ਜਿੰਨੇ ਐਪਲੀਕੈਂਟ ਖੜੇ ਆ, ਸਭ ਦੇ ਟੈਸਟ ਹੋਣਗੇ। ਜੇ ਟੈਸਟ ਕੋਈ ਰਹਿ ਵੀ ਜਾਂਦਾ ਸੀ, ਐਪਲੀਕੇਸ਼ਨ ਨੋਟ ਕਰਕੇ ਕੱਲ੍ਹ ਦੀ ਡੇਟ 'ਚ ਰੀਸ਼ਡਿਊਲ ਕਰਾਵਾਂਗੇ।
ਪੈਸੇ ਤਾਂ ਨਹੀਂ ਭਰਵਾਏ?
ਕੋਈ ਪੈਸਾ ਨਹੀਂ ਲੱਗਣਾ ਉਹਦਾ।
ਜੀ।